ਅੱਜ ਮੈਂ ਬਣਾ ਰਹੀ ਹਾਂ ਜੀ 2 ਕਿਲੋ ਨਿੰਬੂ ਦਾ ਅਚਾਰ, khatta meetha Achar। ਤੇ ਜਦੋਂ ਆਪਾਂ 2 ਕਿਲੋ ਨਿੰਬੂ ਲੈਣੇ ਨੇ ਤਾਂ ਆਪਾਂ ਉਹਦੇ ਵਿੱਚ 1 ਕਿਲੋ ਖੰਡ ਪਾਵਾਂਗੇ, ਅੱਧੀ ਆਪਾਂ ਖੰਡ ਪਾਵਾਂਗੇ। ਮਤਲਬ 5 ਕਿਲੋ ਨਿੰਬੂ ਨੇ ਤਾਂ 2.5 ਕਿਲੋ ਖੰਡ ਪਾਵਾਂਗੇ। ਜੇ ਹੁਣ ਮੈਂ 2 ਕਿਲੋ ਨਿੰਬੂ ਲੈਣੇ ਤਾਂ ਇਹਦੇ ਵਿੱਚ ਮੈਂ 1 ਕਿਲੋ ਖੰਡ ਪਾਉਂਗੀ। ਉਹਦਾ ਅੱਧਾ ਆਪਾਂ ਨਮਕ ਪਾਵਾਂਗੇ। ਉਹਦਾ ਮੈਂ ਕਿਲੋ ਤੋਂ ਅੱਧਾ, ਜਿਵੇਂ ਕਿ ਹਾਫ ਮੈਂ ਨਮਕ ਦਾ ਲੈ ਲਿਆ, ਠੀਕ ਹੈ। ਹੁਣ ਇਹਦੇ ਵਿੱਚ ਮੈਂ ਪਾਉਂਗੀ ਗਰਮ ਮਸਾਲਾ। ਗਰਮ ਮਸਾਲਾ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦਾ ਹੀ, ਆਪਾਂ ਉਹ ਵੀ ਪਾ ਸਕਦੇ ਹਾਂ। ਗਰਮ ਮਸਾਲੇ ਦੇ ਵਿੱਚ ਸਭ ਨੂੰ ਪਤਾ ਹੀ ਹੈ ਵੀ ਕੀ ਕੀ ਹੁੰਦਾ। ਅਤੇ ਬਾਕੀ ਜੇ ਤੁਸੀਂ ਸਪੈਸ਼ਲ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਉਂਗੇ ਵੀ ਨਿੰਬੂ ਦੇ ਅਚਾਰ ਦਾ ਮਸਾਲਾ ਦੇ ਦਿਓ, ਤਾਂ ਉਹ ਬਣਿਆ ਬਣਾਇਆ ਵੀ ਦੇ ਦਿੰਦੇ ਨੇ। ਤੁਸੀਂ ਆਪਦੇ ਘਰੇ ਗ੍ਰਾਈਂਡ ਕਰਕੇ, ਮੇਰੇ ਕੋਲੇ ਇੱਦਾਂ ਹੀ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀ, ਮੈਂ ਪਹਿਲਾਂ ਵੀ ਅਚਾਰ ਪਾਇਆ ਸੀ, ਉਹਦੇ ਵਿੱਚ ਪਾਇਆ ਸੀ, ਅਤੇ ਮੈਂ ਹੁਣ ਇਹਦੇ ਵਿੱਚ ਲੋੜ ਮੁਤਾਬਕ ਜਿਹੜਾ ਮਸਾਲਾ ਉਹ ਪਾ ਲਿਆ। ਵੱਧ ਵੀ ਪਾ ਸਕਦੇ ਹਾਂ, ਥੋੜ੍ਹਾ ਘੱਟ ਵੀ ਪਾ ਸਕਦੇ ਹਾਂ ਆਪਾਂ, ਉਹ ਆਪਦੇ ਆਪਾਂ ਟੇਸਟ ਦੇ ਅਕੋਰਡਿੰਗ ਮਸਾਲਾ ਪਾ ਸਕਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਜੀ ਆਪਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਇੱਦਾਂ, ਇਹਨਾਂ ਦਾ ਕੋਈ ਪਾਣੀ ਨਹੀਂ ਕੱਢਣਾ। ਜਿਹੜਾ ਨਿੰਬੂ ਹੈ ਆਪਾਂ ਉਹ ਹਾਰਡ ਛਿਲਕੇ ਵਾਲਾ ਲੈਣਾ ਹੈ। ਜਿਹੜਾ ਛਿਲਕਾ ਇਹਦਾ ਨਿੰਬੂ ਦਾ ਸਖਤ ਹੋਣਾ ਚਾਹੀਦਾ। ਜਿਹੜਾ ਆਪਾਂ ਪੋਲੇ ਛਿਲਕੇ ਵਾਲਾ ਨਿੰਬੂ ਲੈਂਦੇ ਹਾਂ, ਉਹ ਨਿੰਬੂ ਖਰਾਬ ਹੋ ਜਾਂਦਾ, ਉਹ ਬਿਲਕੁਲ ਹੀ ਗਲ ਜਾਂਦਾ ਅਤੇ ਬਿਲਕੁਲ ਜਦੋਂ ਆਪਾਂ 6 ਮਹੀਨਿਆਂ ਬਾਅਦ ਜਦੋਂ ਆਪਾਂ ਨਿੰਬੂ ਨੂੰ ਦੇਖਾਂਗੇ ਤਾਂ ਉਹ ਬਿਲਕੁਲ ਹੀ ਗਲ ਜੂਗਾ। ਗਲ ਕੇ ਇਹਦੀਆਂ ਫਾੜੀਆਂ ਨੇ ਜਿਹੜੀਆਂ ਉਹ ਇੱਦਾਂ ਹੀ ਰਹਿੰਦੀਆਂ ਨੇ। ਇਸ ਕਰਕੇ ਆਪਾਂ ਹਾਰਡ ਨਿੰਬੂ, ਸਖਤ ਨਿੰਬੂ ਲੈਣਾ ਅਚਾਰ ਵਾਸਤੇ। ਇਹ ਸਭ ਤੋਂ ਮੇਨ ਇਹਦੇ ਵਿੱਚ ਜ਼ਰੂਰੀ ਗੱਲ ਹੈ ਜਿਹੜੀ ਕਿ ਆਪਾਂ ਨਿੰਬੂ ਨੇ ਜਿਹੜੇ ਉਹ ਬਿਲਕੁਲ ਧੁੱਪ ਦੇ ਵਿੱਚ ਸੁੱਕੇ ਹੋਣੇ ਚਾਹੀਦੇ ਨੇ ਕੱਟਣ ਟਾਈਮ। ਅਤੇ ਜਿਹੜੀ ਆਪਾਂ ਪੀਪੀ ਲੈਣੀ ਹੈ ਜਿਹਦੇ ਵਿੱਚ ਆਪਣੇ ਸਟੋਰ ਕਰਨਾ ਨਿੰਬੂ ਦਾ ਅਚਾਰ, ਉਹ ਵੀ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ ਅਤੇ ਆਪਣੇ ਹੱਥ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ, ਮਿਕਸ ਕਰ ਦਾਂਗੇ ਅਤੇ ਆਪਾਂ ਇਹਨੂੰ ਦੂਜੇ ਤੀਜੇ ਦਿਨ ਲਗਾਤਾਰ ਇਹਨੂੰ ਹਿਲਾਉਂਦੇ ਰਹਾਂਗੇ, ਫਿਰ ਹਫ਼ਤੇ ਬਾਅਦ ਹਿਲਾਉਂਦੇ ਰਹਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਮਹੀਨਾ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਅਤੇ ਮਹੀਨੇ ਬਾਅਦ ਵੀ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ, ਜਿਵੇਂ ਮਹੀਨੇ ਮਹੀਨੇ ਬਾਅਦ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਿਹਾ ਕਰਾਂਗੇ ਪੀਪੀ ਨੂੰ। ਇਸੇ ਤਰ੍ਹਾਂ ਹੀ ਢੱਕਣ ਬਿਨਾਂ ਖੋਲ੍ਹੇ, ਬਿਨਾਂ ਵਿੱਚ ਹੱਥ ਪਾਏ ਜਾਂ ਕੜਛੀ ਹਿਲਾਏ, ਬਸ ਇੱਦਾਂ ਹੀ ਪੀਪੀ ਨੂੰ ਹਿਲਾ ਦੇਣਾ ਆਪਾਂ ਨੇ। ਅਤੇ ਅਚਾਰ ਹੈ ਜਿਹੜਾ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਜਿਹੜਾ ਅਸਲ ਦੇ ਵਿੱਚ ਅਚਾਰ ਹੁੰਦਾ ਉਹ 6 ਮਹੀਨਿਆਂ ਦੇ ਵਿੱਚ ਬਣ ਕੇ ਕਾਲਾ ਬਿਲਕੁਲ ਤਿਆਰ ਹੋ ਜਾਂਦਾ। ਬਸ ਇਹਦੇ ਵਿੱਚ ਮੇਨ ਗੱਲ ਇਹੀ ਹੈ ਵੀ ਖਰਾਬ ਇਹ ਬਿਲਕੁਲ ਨਹੀਂ ਹੁੰਦਾ ਜੇ ਆਪਾਂ ਇਹਦੇ ਵਿੱਚ ਪਾਣੀ ਦੀ ਮਾਤਰਾ ਨਾ ਲੱਗਣ ਦਈਏ, ਗਿੱਲਾ ਚਮਚਾ ਨਾ ਪਾਈਏ, ਇੱਦਾਂ ਹੀ ਆਪਾਂ ਇਹਨੂੰ ਬੰਦ ਪੀਪੀ ਦੇ ਨਾਲ, ਢੱਕਣ ਬੰਦ ਦੇ ਨਾਲ ਹੀ ਆਪਾਂ ਇਹਨੂੰ ਹਿਲਾਉਂਦੇ ਰਹੀਏ। ਅਚਾਰ ਹੈ ਜਿਹੜਾ ਆਪਣਾ ਬਹੁਤ ਹੀ ਖੱਟਾ ਮਿੱਠਾ ਅਤੇ ਸਵਾਦ ਬਣ ਕੇ ਤਿਆਰ ਹੁੰਦਾ ਜੀ।